ਪ੍ਰੀਤਮਾਂ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਏ ਚੰਗੇ ਨੇ ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ ਕੋਹਾਂ ਦੂਰ ਜਿਨ੍ਹਾਂ ਦੀ ਜ਼ੁਬਾਨੋਂ ਗੱਲਾਂ ਕੂੜੀਆਂ ਪ੍ਰੀਤਮਾਂ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਏ ਚੰਗੇ ਨੇ ਜਿੰਨਾ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ ਕੋਹਾਂ ਦੂਰ ਜਿੰਨਾ ਦੀ ਜ਼ੁਬਾਨੋਂ ਗੱਲਾ ਕੂੜੀਆਂ ਝੂਠਿਆਂ ਦਾ ਸੰਗ ਕਦੇ ਹੋਵੇ ਨਾ ਸੱਚ ਜੀਵਣ ਦਾ ਅੰਗ ਬਣ ਜਾਵੇ ਸਹੀ ਪਿਆਰ ਮੇਲ ਸੱਚੇ ਪਾਤਸ਼ਾਹ ਜਿੰਨਾ ਮਿਲਿਆ ਨਾਮ ਚੇਤਿਆਵੇ ਸੱਚੇ ਪਾਤਸ਼ਾਹ ਜਿੰਨਾ ਮਿਲਿਆ ਨਾਮ ਚੇਤਿਆ